Punjab News Television ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਸੁਖਰਾਜ ਚਹਿਲ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਲੈਣਾ। ਅਗਰ ਫੇਸਬੁੱਕ ਤੇ ਜੁੜੇ ਹੋ ਤਾਂ ਪੇਜ ਨੂੰ ਫੋਲੋ ਜਰੂਰ ਕਰ ਲੈਣਾ, ਤਾਂ ਜੋ ਸਾਡੇ ਦੁਆਰਾ ਪ੍ਰਦਰਸ਼ਿਤ ਕੀਤੇ ਗਏ ਪ੍ਰੋਗਰਾਮ ਤੁਹਾਡੇ ਤੱਕ ਆਸਾਨੀ ਨਾਲ ਪੁੱਜ ਜਾਣ। ਗੱਲ ਕਰਦੇ ਹਾਂ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਕੈਬਨਿਟ ਦੇ ਵਿੱਚ ਰੱਦੋ ਬਦਲ ਦੀ। ਜਿਵੇਂ ਪਿਛਲੇ ਕਈ ਦਿਨਾਂ ਤੋਂ ਚਰਚਾ ਚੱਲ ਰਹੀ ਸੀ ਕਿ ਪੰਜਾਬ ਕੈਬਨਿਟ ਦੇ ਵਿੱਚ ਜਲਦੀ ਵੱਡੇ ਫੇਰਬਦਲ ਹੋਣ ਜਾ ਰਹੇ ਨੇ, ਭਾਵੇਂ ਕਿ ਜਿਸ ਤਰ੍ਹਾਂ ਹੀ ਚਰਚਾ ਸੀ ਉਸ ਤਰ੍ਹਾਂ ਤਾਂ ਉਨੇ ਵੱਡੇ ਫੇਰਬਦਲ ਨਹੀਂ ਹੋਏ, ਪਰ ਇੰਨਾ ਜ਼ਰੂਰ ਹੈ ਕਿ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਤੋਂ ਜਿੱਤੇ ਵਿਧਾਇਕ ਸੰਜੀਵ ਅਰੋੜਾ ਦੀ ਕੈਬਨਿਟ ਦੇ ਵਿੱਚ ਐਂਟਰੀ ਹੋ ਗਈ ਹੈ। ਜਿਸ ਤਰ੍ਹਾਂ ਦੀ ਚਰਚਾ ਪਿਛਲੇ ਦਿਨੀ ਚੱਲ ਰਹੀ ਸੀ ਕਿ ਉਹਨਾਂ ਨੂੰ ਬਹੁਤ ਵਧੀਆ ਮਹਿਕਮੇ ਦਿੱਤੇ ਜਾਣਗੇ, ਉਸੇ ਪ੍ਰਕਾਰ ਉਹਨਾਂ ਨੂੰ ਇੰਡਸਟਰੀਅਲ ਦਾ ਮਹਿਕਮਾ ਦਿੱਤਾ ਗਿਆ, ਉਹ ਉਦਯੋਗ ਮੰਤਰੀ ਪੰਜਾਬ ਦੇ ਬਣ ਗਏ ਹਨ। ਇਸ ਦੇ ਨਾਲ ਹੀ ਇੱਕ ਵੱਡਾ ਫੇਰਬਦਲ ਉਦੋਂ ਹੋ ਗਿਆ ਜਦੋਂ ਪੰਜਾਬ ਸਰਕਾਰ ਦੀ ਕੈਬਨਿਟ ਵਿੱਚ ਬਤੌਰ ਮੰਤਰੀ ਚੱਲ ਰਹੇ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਕਰ ਦਿੱਤੀ ਗਈ। ਕੁਲਦੀਪ ਸਿੰਘ ਧਾਲੀਵਾਲ ਕੋਲ ਭਾਵੇਂ ਹੁਣ ਕੋਈ ਜ਼ਿਆਦਾ ਪਾਵਰਫੁੱਲ ਮਹਿਕਮੇ ਨਹੀਂ ਸਨ, ਉਹਨਾਂ ਕੋਲ ਐਨ ਆਰ I ਵਿਭਾਗ ਹੀ ਸੀ, ਪਰ ਹੁਣ ਉਹਨਾਂ ਨੂੰ ਐਨ ਆਰ I ਵਿਭਾਗ ਤੋਂ ਵੀ ਲਾਂਭੇ ਕਰ ਦਿੱਤਾ ਗਿਆ ਅਤੇ ਉਹਨਾਂ ਦਾ ਇਹ ਵਿਭਾਗ ਨਵੇਂ ਬਣੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਕੋਲ ਆ ਗਿਆ। ਜਿਵੇਂ ਪਹਿਲਾਂ ਦੱਸਿਆ ਕਿ ਭਾਵੇਂ ਚਰਚਾ ਇਹ ਸੀ ਕਿ ਵੱਡੇ ਫੇਰਬਦਲ ਪੰਜਾਬ ਕੈਬਨਿਟ ਦੇ ਵਿੱਚ ਹੋਣੇ ਨੇ, ਪਰ ਉਸ ਅਨੁਸਾਰ ਤਾਂ ਅਜੇ ਵੱਡੇ ਫੇਰਬਦਲ ਨਹੀਂ ਹੋਏ, ਹਜੇ ਥੋੜ੍ਹੇ ਛੋਟੇ ਹੀ ਫੇਰਬਦਲ ਆਪਾਂ ਆਖ ਸਕਦੇ ਹਾਂ, ਕਿਉਂਕਿ ਇੱਕ ਮੰਤਰੀ ਛੁੱਟੀ ਕੀਤੀ ਗਈ ਹੈ ਅਤੇ ਇੱਕ ਦੀ ਨਵੇਂ ਦੀ ਐਂਟਰੀ ਕੀਤੀ ਗਈ ਆ। ਉਹ ਤਾਂ ਆਪਾਂ ਸਭ ਨੂੰ ਪਤਾ ਹੀ ਸੀ ਕਿ ਸੰਜੀਵ ਅਰੋੜਾ ਨੂੰ ਇਲੈਕਸ਼ਨ ਦੌਰਾਨ ਹੀ ਐਲਾਨ ਕੀਤਾ ਗਿਆ ਸੀ ਕਿ ਉਹਨਾਂ ਨੂੰ ਜਿੱਤਣ ਉਪਰੰਤ ਹੀ ਮੰਤਰੀ ਬਣਾ ਦਿੱਤਾ ਜਾਵੇਗਾ। ਹੁਣ ਸਭ ਤੋਂ ਵੱਡਾ ਚਰਚਾ ਦਾ ਕਾਰਨ ਇਹ ਬਣ ਰਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਇਸ ਤਰ੍ਹਾਂ ਛੁੱਟੀ ਕਿਵੇਂ ਕਰ ਦਿੱਤੀ ਗਈ। ਪਤਾ ਲੱਗਾ ਹੈ ਕਿ ਜਦੋਂ ਸੰਜੀਵ ਅਰੋੜਾ ਦੀ ਕੈਬਨਿਟ ਦੇ ਵਿੱਚ ਐਂਟਰੀ ਹੋ ਰਹੀ ਸੀ, ਉਸ ਦਰਮਿਆਨ ਹੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕੁਲਦੀਪ ਸਿੰਘ ਧਾਲੀਵਾਲ ਨਾਲ ਸੰਪਰਕ ਕਰਕੇ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਆਪਣੇ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਵੋ। ਉਹਨਾਂ ਨੇ ਉਸੇ ਹੁਕਮ ਦੇ ਤਹਿਤ ਆਪਣਾ ਅਹੁਦਾ ਛੱਡ ਦਿੱਤਾ ਅਤੇ ਉਹਨਾਂ ਦੀ ਹੁਣ ਛੁੱਟੀ ਕਰ ਦਿੱਤੀ ਗਈ ਹੈ ਪੰਜਾਬ ਕੈਬਨਿਟ ਦੇ ਵਿੱਚੋਂ। ਭਾਵੇਂ ਕਿ ਅਜਿਹਾ ਨਹੀਂ ਜਾਪਦਾ ਸੀ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਇਸ ਤਰ੍ਹਾਂ ਛੁੱਟੀ ਕੀਤੀ ਜਾਵੇਗੀ, ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਇੱਕ ਚੰਗੇ ਬੁਲਾਰੇ, ਆਮ ਆਦਮੀ ਪਾਰਟੀ ਦੀ ਹਮੇਸ਼ਾ ਹਿੱਕ ਠੋਕ ਕੇ ਆਵਾਜ਼ ਬੁਲੰਦ ਕਰਦੇ ਰਹਿੰਦੇ ਸਨ, ਭਾਵੇਂ ਕਿ ਵਿਧਾਨ ਸਭਾ ਦੀ ਗੱਲ ਕਰੀਏ, ਭਾਵੇਂ ਕਿ ਵਿਰੋਧੀ ਧਿਰਾਂ ਨੂੰ ਜਵਾਬ ਦੇਣ ਦੀ ਗੱਲ ਕਰੀਏ। ਇਸ ਤੋਂ ਪਹਿਲਾਂ ਜਦੋਂ ਕੁਲਦੀਪ ਸਿੰਘ ਧਾਲੀਵਾਲ ਕੋਲ ਜ਼ਿਆਦਾ ਮਹਿਕਮੇ ਸਨ, ਉਹਨਾਂ ਕੋਲ ਜਦੋਂ ਖਾਸ ਤੌਰ 'ਤੇ ਪੰਚਾਇਤੀ ਵਿਭਾਗ ਸੀ, ਤਾਂ ਉਹਨਾਂ ਦਾ ਇਸ ਗੱਲ ਨੂੰ ਲੈ ਕੇ ਵਧੇਰੇ ਚਰਚਾ ਦਾ ਬਾਜ਼ਾਰ ਗਰਮ ਰਹਿੰਦਾ ਸੀ ਕਿ ਉਹਨਾਂ ਵੱਲੋਂ ਪੰਚਾਇਤੀ ਵਿਭਾਗ ਦੀਆਂ ਜੋ ਜ਼ਮੀਨਾਂ ਨਜਾਇਜ਼ ਕਬਜ਼ਿਆਂ ਅਧੀਨ ਲੋਕਾਂ ਨੇ ਦੱਬੀਆਂ ਹੋਈਆਂ ਨੇ, ਉਹਨਾਂ ਨੇ ਵੱਡਾ ਉੱਦਮ ਕਰਕੇ ਇਹ ਜ਼ਮੀਨਾਂ ਛੁਡਾਈਆਂ ਸਨ। ਜਦੋਂ ਹੁਣ ਕੈਬਨਿਟ ਦੇ ਵਿੱਚੋਂ ਉਹਨਾਂ ਦੀ ਛੁੱਟੀ ਕੀਤੀ ਗਈ ਤਾਂ ਇਸ ਤੋਂ ਉਪਰੰਤ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਆਖਿਆ ਕਿ ਪਾਰਟੀ ਵੱਲੋਂ ਉਹਨਾਂ ਨੂੰ ਹੁਣ ਤੱਕ ਜੋ ਮੰਤਰੀ ਬਣਾਇਆ ਗਿਆ, ਉਸ ਲਈ ਉਹ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਕਿ ਨਵੇਂ ਬੰਦਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ। ਉਹਨਾਂ ਆਖਿਆ ਕਿ ਉਹਨਾਂ ਵੱਲੋਂ ਆਪਣੀ ਜੋ ਮੰਤਰੀ ਦੀ ਡਿਊਟੀ ਸੀ, ਉਹ ਬਾਖੂਬੀ ਨਿਭਾਈ ਗਈ ਹੈ। ਉਹਨਾਂ ਕਿਹਾ ਕਿ ਆਪਾਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ, ਜਿਵੇਂ ਪਾਰਟੀ ਕਹੂਗੀ, ਜਿਵੇਂ ਪਾਰਟੀ ਦੇ ਲੀਡਰਸ਼ਿਪ ਕਹੂਗੀ, ਉਸ ਤਰ੍ਹਾਂ ਹੀ ਚੱਲਦੇ ਰਵਾਂਗੇ। ਭਾਵੇਂ ਕਿ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਤਰ੍ਹਾਂ ਪਾਰਟੀ ਦੇ ਹੁਕਮ ਦੀ ਪਾਲਣਾ ਕਰਨ ਦੀ ਗੱਲ ਆਖੀ, ਪਰ ਉਹਨਾਂ ਨੇ ਥੋੜ੍ਹਾ ਇਹ ਜ਼ਰੂਰ ਆਪਣੇ ਆਪ ਵਿੱਚ ਦੁਹਰਾ ਦਿੱਤਾ ਕਿ ਉਹਨਾਂ ਨੇ ਆਪਣੇ ਮੰਤਰੀ ਦੇ ਅਹੁਦੇ ਦੀ ਚੰਗੀ ਤਰ੍ਹਾਂ ਕੰਮ ਕੀਤਾ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਉਹਨਾਂ ਨੇ ਪੰਚਾਇਤੀ ਵਿਭਾਗ ਮਿਲਣ ਉਪਰੰਤ ਕਿਸ ਤਰ੍ਹਾਂ ਲੋਕਾਂ ਦੁਆਰਾ ਦੱਬੀਆਂ ਪੰਚਾਇਤੀ ਜ਼ਮੀਨਾਂ ਛੁਡਾਈਆਂ, ਉਹਨਾਂ ਆਖਿਆ ਕਿ ਅਸੀਂ ਹਮੇਸ਼ਾ ਚੌਵੀ ਘੰਟੇ ਆਪਣੀ ਡਿਊਟੀ ਕੀਤੀ ਹੈ, ਜਿਸ ਕਰਕੇ ਹੋ ਸਕਦਾ ਥੋੜ੍ਹਾ ਅੰਦਰੋਂ ਤਾਂ ਮਾਯੂਸ ਜ਼ਰੂਰ ਹੋਣ, ਪਰ ਬਾਹਰੋਂ ਇੱਕ ਵਾਰ ਉਹ ਇੰਨਾ ਜ਼ਰੂਰ ਆਖਣਗੇ ਕਿ ਇਹ ਮੰਤਰੀ ਦੇ ਅਹੁਦੇ ਤੋਂ ਹਟਾਉਣਾ ਲਾਉਣਾ ਇੱਕ ਪਾਰਟੀ ਦੀ ਮੁੱਢਲੀ ਲੀਡਰਸ਼ਿਪ ਦਾ ਕੰਮ ਹੈ, ਇਸ ਕਰਕੇ ਇਹ ਸਵਾਲ ਉਹਨਾਂ ਤੋਂ ਪੁੱਛੇ ਜਾਣ। ਆਪਾਂ ਨੂੰ ਜੋ ਡਿਊਟੀ ਮਿਲਦੀ ਰਹੀ ਆ, ਉਹ ਆਪਾਂ ਨੇ ਬਾਖੂਬੀ ਨਿਭਾਈ ਆ, ਇਹ ਕਿਹਾ ਕੁਲਦੀਪ ਸਿੰਘ ਧਾਲੀਵਾਲ ਨੇ ਜਦੋਂ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਕੀਤੀ ਗਈ। ਹੁਣ ਵੱਡਾ ਸਵਾਲ ਇਹ ਖੜ੍ਹਾ ਹੁੰਦਾ ਕਿ ਕੁਲਦੀਪ ਸਿੰਘ ਧਾਲੀਵਾਲ ਤੋਂ ਇਸ ਤਰ੍ਹਾਂ ਅਚਾਨਕ ਅਸਤੀਫਾ ਕਿਉਂ ਲਿਆ ਗਿਆ, ਉਹਨਾਂ ਨੂੰ ਮੰਤਰੀ ਪਦ ਤੋਂ ਕਿਉਂ ਹਟਾਇਆ ਗਿਆ? ਇਸ ਪਿੱਛੇ ਭਾਵੇਂ ਵੱਖ-ਵੱਖ ਕਾਰਨ ਹੋਰ ਵੀ ਰਹੇ ਹੋਣ, ਪਰ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਕਿ ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਸਭਾ ਹਲਕਾ ਅੰਮ੍ਰਿਤਸਰ ਸਾਹਿਬ ਤੋਂ ਉਮੀਦਵਾਰ ਵੀ ਐਲਾਨਿਆ ਗਿਆ ਸੀ, ਪਰ ਉਹ ਬਤੌਰ ਉਮੀਦਵਾਰ ਉੱਥੋਂ ਜਿੱਤ ਨਹੀਂ ਸਕੇ, ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਹੋ ਸਕਦਾ ਪਾਰਟੀ ਅੰਦਰ ਉਸ ਸਮੇਂ ਦੀ ਘੁਸਰਮੁਸ ਚੱਲ ਰਹੀ ਹੋਵੇ, ਕਿਉਂਕਿ ਉਹਨਾਂ ਨੂੰ ਇਹ ਵੀ ਕਾਰਨ ਹੋ ਸਕਦਾ ਕਿ ਉਦੋਂ ਇਸ ਲਈ ਹੀ ਲੋਕ ਸਭਾ ਭੇਜਣ ਦੀ ਤਿਆਰੀ ਕੀਤੀ ਗਈ ਹੋਵੇ ਕਿ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਹੋ ਸਕੇ, ਪਰ ਉਦੋਂ ਉਹ ਹਾਰ ਗਏ ਅਤੇ ਉਹਨਾਂ ਦੀ ਕੈਬਨਿਟ ਦੇ ਵਿੱਚੋਂ ਉਸ ਸਮੇਂ ਛੁੱਟੀ ਇੱਕ ਵਾਰ ਬਚ ਗਈ ਸੀ। ਭਾਵੇਂ ਹੋਰ ਵੀ ਮੰਤਰੀਆਂ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਉਤਾਰਿਆ ਗਿਆ ਸੀ, ਉਹਨਾਂ ਦੇ ਵਿੱਚੋਂ ਸਿਰਫ ਗੁਰਮੀਤ ਸਿੰਘ ਮੀਤ ਹੇਅਰ ਸੰਗਰੂਰ ਤੋਂ ਜਿੱਤੇ ਸਨ, ਬਾਕੀ ਜੋ ਮੰਤਰੀ ਖੜ੍ਹੇ ਹੋਏ ਸਨ ਉਹ ਹਾਰ ਗਏ ਸਨ। ਪਰ ਇੱਥੇ ਇਹ ਗੱਲ ਜ਼ਰੂਰ ਦੱਸਣੀ ਬਣਦੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ 'ਤੇ ਲੋਕ ਸਭਾ ਚੋਣਾਂ ਤੋਂ ਬਾਅਦ ਲਗਾਤਾਰ ਕੈਬਨਿਟ ਦੇ ਵਿੱਚੋਂ ਹਟਾਏ ਜਾਣ ਦੇ ਬੱਦਲ ਮੰਡਰਾ ਰਹੇ ਸੀ, ਜੋ ਅੱਜ ਉਹਨਾਂ 'ਤੇ ਮੀਂਹ ਬਣ ਕੇ ਵਰੇ ਨੇ, ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ। ਪੰਜਾਬ ਸਰਕਾਰ ਦਾ ਇਹ ਕੈਬਨਿਟ ਦੇ ਵਿੱਚ ਰੱਦੋ ਬਦਲ ਸੱਤਵੀਂ ਵਾਰ ਹੋਇਆ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ 'ਤੇ ਕੁਝ ਨਵੇਂ ਵਿਧਾਇਕਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾਂਦਾ ਰਿਹਾ, ਕਈਆਂ ਦੀ ਛੁੱਟੀ ਕੀਤੀ ਗਈ। ਸਮੇਂ-ਸਮੇਂ 'ਤੇ ਵੱਖ-ਵੱਖ ਕਾਰਨ ਭਾਵੇਂ ਪਾਰਟੀ ਅੰਦਰ ਕੋਈ ਵੀ ਤਰ੍ਹਾਂ ਦੇ ਚੱਲ ਰਹੇ ਹੋਣ, ਹਰੇਕ ਵਿਅਕਤੀ ਜਾਂ ਹਰੇਕ ਵਿਧਾਇਕ ਅਤੇ ਮੰਤਰੀਆਂ ਦੀ ਆਮ ਆਦਮੀ ਦੀ ਲੀਡਰਸ਼ਿਪ ਵੱਲੋਂ ਲਗਾਤਾਰ ਪੂਰੀ ਨਜ਼ਰਸਾਨੀ ਕਰਦੇ ਹੋਏ ਉਹਨਾਂ ਦੀ ਕਾਰਗੁਜ਼ਾਰੀ 'ਤੇ ਨਿਗਾਹ ਰੱਖੀ ਜਾਂਦੀ ਰਹਿੰਦੀ ਹੈ। ਜਦੋਂ ਵੀ ਕਿਤੇ ਉਹਨਾਂ ਨੂੰ ਕੋਈ ਥੋੜ੍ਹੀ ਬਹੁਤ ਆਨਾਕਾਨੀ, ਕੋਈ ਥੋੜ੍ਹੀ ਵੀ ਕੋਈ ਕਾਰਗੁਜ਼ਾਰੀ 'ਤੇ ਸ਼ੱਕ ਪ੍ਰਗਟ ਹੁੰਦਾ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਹੈ। ਬਾਕੀ ਹੁਣ ਆਉਣ ਦਿਨਾਂ ਵਿੱਚ ਪਤਾ ਲੱਗੂ ਕਿ ਕਿਉਂਕਿ ਅਜੇ ਔਰ ਵੀ ਰੱਦੋ ਬਦਲ ਵੱਡੀ ਪੱਧਰ 'ਤੇ ਪੰਜਾਬ ਕੈਬਨਿਟ ਦੇ ਵਿੱਚ ਹੋਣ ਦੀ ਪੂਰੀ ਪੂਰੀ ਸੰਭਾਵਨਾ ਮੰਨੀ ਜਾ ਰਹੀ ਹੈ। ਦੇਖਦੇ ਹਾਂ ਕਿ ਆਉਣ ਦਿਨਾਂ ਵਿੱਚ ਕਿਹਨੂੰ ਨਵੇਂ ਤੌਰ 'ਤੇ ਸ਼ਾਮਲ ਕੀਤਾ ਜਾਵੇਗਾ ਅਤੇ ਕਿਹੜਿਆਂ ਦੀ ਛੁੱਟੀ ਕੀਤੀ ਜਾਵੇਗੀ। ਅੰਦਰੂਨੀ ਸੂਤਰਾਂ ਦੇ ਵਿੱਚ ਚਰਚਾ ਤਾਂ ਇੱਥੋਂ ਤੱਕ ਵੀ ਚੱਲ ਰਹੀ ਹੈ ਕਿ ਪੰਜਾਬ ਦੇ ਜੋ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਸਪੀਕਰ ਦੇ ਅਹੁਦੇ ਤੋਂ ਹਟਾ ਕੇ ਮੰਤਰੀ ਮੰਡਲ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਹੋ ਸਕਦਾ ਕਿ ਕਿਸੇ ਔਰਤ ਨੂੰ ਜੋ ਇਸ ਸਮੇਂ ਮੰਤਰੀ ਹੋਵੇ ਜਾਂ ਹੋਰ ਕਿਸੇ ਖਾਸ ਔਰਤ ਨੂੰ ਸਪੀਕਰ ਵਜੋਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਇੱਕ ਅਜਿਹਾ ਇਤਿਹਾਸ ਦੁਹਰਾਉਣਾ ਚਾਹੁੰਦੀ ਹੈ ਕਿ ਉਹ ਪੰਜਾਬ ਦੇ ਵਿੱਚ, ਪੰਜਾਬ ਵਿਧਾਨ ਸਭਾ ਦੇ ਵਿੱਚ ਪਹਿਲੀ ਔਰਤ ਨੂੰ ਸਪੀਕਰ ਬਣਾਉਣ ਦੀ ਵੀ ਗੱਲ ਕਿਤੇ ਨਾ ਕਿਤੇ ਜ਼ਰੂਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਸੋਚ ਰਹੀ ਹੈ। ਬਾਕੀ ਆਉਣ ਦਿਨਾਂ ਵਿੱਚ ਸਾਫ਼ ਹੋਵੇਗਾ ਕਿ ਕੌਣ ਕਿਸ ਨੂੰ, ਕਿਹੜੇ ਕਿਹੜੇ ਵਿਅਕਤੀਆਂ ਨੂੰ ਕੀ ਅਹੁਦੇ ਮਿਲਦੇ ਨੇ ਜਾਂ ਕਿਹਨਾਂ ਦੀ ਛੁੱਟੀ ਹੋ ਸਕਦੀ ਹੈ। ਇਹ ਹਜੇ ਗੱਲ ਥੋੜ੍ਹਾ ਟਾਈਮ ਟਿਕੇਗੀ, ਕਿਉਂਕਿ ਅਜੇ ਤਾਜ਼ਾ ਤਾਜ਼ਾ ਰੱਦੋ ਬਦਲ ਕੈਬਨਿਟ ਦੇ ਵਿੱਚ ਕੀਤਾ ਗਿਆ। ਸੋ ਅੱਜ ਦੀ ਵਿਚਾਰ ਚਰਚਾ, ਅੱਜ ਦਾ ਪ੍ਰੋਗਰਾਮ ਇੰਨਾ ਹੀ। ਹੁਣ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।